ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬੈਠੇ ਹਾਂ ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਫਰੀਦਕੋਟ ਡਾਕਟਰ ਅਮਰੀਕ ਸਿੰਘ ਜੀ ਕੋਲ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ ਜਿਹੜਾ ਆਉਣ ਵਾਲਾ ਸਾਉਣੀ ਸੀਜ਼ਨ ਆ, ਝੋਨੇ ਦੀਆਂ ਵੱਖ-ਵੱਖ ਕਿਸਮਾਂ ਬਾਰੇ ਜਾਂ ਝੋਨੇ ਦੀ ਕਾਸ਼ਤ ਬਾਰੇ। ਸੋ ਡਾਕਟਰ ਸਾਹਿਬ, ਤੁਹਾਡਾ ਸਵਾਗਤ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਇਹ ਦੱਸੋ ਵੀ ਆਪਣਾ ਜ਼ਿਲ੍ਹਾ ਫਰੀਦਕੋਟ ਦਾ ਜਿਹੜੀ ਹੈਗੀ ਆ ਤੁਹਾਡੇ ਅੰਡਰ ਸਾਰੀ ਕਮਾਨ ਚੱਲ ਰਹੀ ਖੇਤੀਬਾੜੀ ਮਹਿਕਮੇ ਦੀ, ਤੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਕਿਸਮਾਂ ਦੀ ਜਿਹੜੀ ਕਾਸ਼ਤ ਪਿਛਲੇ ਸਾਲ ਹੋਈ ਜਾਂ ਇਸ ਸਾਲ ਤੁਹਾਡਾ ਜਿਹੜਾ ਹੈਗਾ ਅੰਦਾਜ਼ਾ ਵੀ ਕਿਹੜੀ ਕਿਸਮ ਦੀ ਕਾਸ਼ਤ ਹੋਊਗੀ ਜ਼ਿਆਦਾ?
ਡਾਕਟਰ ਗੁਰਵਿੰਦਰ ਜੀ, ਜੇਕਰ ਪਿਛਲੇ ਸਾਲ ਦੇਖੀਏ ਤੇ ਸਾਡੇ ਆਪਣੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ 1,18,000 ਹੈਕਟੇਅਰ ਰਕਬੇ ਦੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਗਈ ਸੀ।
ਠੀਕ ਹੈ ਜੀ।
ਇਹਦੇ ਵਿੱਚ ਬਾਸਮਤੀ ਵੀ ਸੀਗੀ। ਬਾਸਮਤੀ ਤਕਰੀਬਨ 9000 ਹੈਕਟੇਅਰ ਰਕਬਾ ਸੀ।
ਠੀਕ ਹੈ ਜੀ।
ਤੇ ਹੋਰ ਕਿਸਮਾਂ ਜਿਹੜੀਆਂ 9000 ਰਕਬਾ ਸੀ।
ਠੀਕ ਹੈ ਜੀ।
ਤੇ ਉਹਦੇ ਵਿੱਚ ਇਸ ਵਾਰੀ ਜਿਹੜਾ ਸਾਨੂੰ ਉਮੀਦ ਹੈ ਕਿ ਕੁਝ ਰਕਬਾ ਜਿਹੜਾ ਵਾ ਉਹ ਹੋਰਨਾਂ ਮੱਕੀ ਥੱਲੇ ਵੀ ਜਾਣ ਦੀ ਸੰਭਾਵਨਾ ਵਾ, ਇਸ ਵਕਤ ਨਰਮੇ ਥੱਲੇ ਵੀ ਜਾਣ ਦੀ ਸੰਭਾਵਨਾ ਵਾ। ਇਹਦਾ ਮਤਲਬ ਕਿ ਸਾਨੂੰ ਥੋੜ੍ਹੇ ਘਟਣ ਦੀ ਸੰਭਾਵਨਾ ਵਾ।
ਘਟਣ ਦੀ ਸੰਭਾਵਨਾ ਹੈ।
ਜੇਕਰ ਕਿਸਮਾਂ ਦੀ ਗੱਲ ਕਰੀਏ ਤੇ ਪਿਛਲੇ ਸਾਲ ਜਿਹੜੀ ਮੁੱਖ ਤੌਰ ਤੇ ਸਾਡੀ ਜਿਹੜੀ ਸੀ ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਉਹ 126 ਹੀ ਵੈਰਾਈਟੀ ਸੀ।
ਹਾਂਜੀ। ਠੀਕ ਹੈ ਜੀ।
ਜਿਸ ਥੱਲੇ ਏਰੀਆ ਜਿਹੜਾ ਤਕਰੀਬਨ 47,000 ਹੈਕਟੇਅਰ ਰਕਬੇ ਵਿੱਚ ਸੀ।
ਠੀਕ ਹੈ ਜੀ।
ਇਸ ਤਰ੍ਹਾਂ ਇੱਕ ਪੀ ਆਰ 114 ਦੇ ਵਿੱਚ 18,000 ਸੀ।
ਠੀਕ ਹੈ ਜੀ।
ਪੀ ਆਰ 130 ਦੇ ਵਿੱਚ 8000 ਸੀ।
ਠੀਕ ਹੈ ਜੀ।
ਪੀ ਆਰ 131 ਦੇ ਵਿੱਚ 9400 ਸੀ।
ਠੀਕ ਹੈ ਜੀ।
ਤੇ ਇਸੇ ਤਰ੍ਹਾਂ ਜਿਹੜੀ ਤੁਹਾਡੀ ਪੂਸਾ 44, ਜਿਹਦਾ ਅੱਜ ਬਹੁਤ ਜ਼ਿਆਦਾ ਪੰਜਾਬ ਸਰਕਾਰ ਵੱਲੋਂ ਬੈਨ ਕੀਤੀ ਗਈ ਹੈ।
ਹਾਂਜੀ ਹਾਂਜੀ।
ਉਹਦਾ ਸਾਡੇ ਕੋਲ 10 ਤੋਂ ਲੈ ਕੇ 11,000 ਹੈਕਟੇਅਰ ਰਕਬੇ ਦੇ ਵਿੱਚ ਰਕਬਾ ਸੀ।
ਰਕਬਾ ਥੋੜ੍ਹਾ ਹੀ ਸੀਗਾ।
ਰਕਬਾ ਸੀਗਾ।
ਠੀਕ ਹੈ।
ਸੋ ਐਰਕੀ ਜਿਹੜੀ ਸਾਡਾ ਟੀਚਾ ਵਾ, ਜਿਹੜਾ ਪੰਜਾਬ ਸਰਕਾਰ ਵੱਲੋਂ ਜਾਂ ਖੇਤੀਬਾੜੀ ਤੇ ਕਿਸਾਨ ਭਲਾਈ ਵੱਲੋਂ, ਡਾਇਰੈਕਟਰ ਖੇਤੀਬਾੜੀ ਵਿਭਾਗ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਸਾਨੂੰ ਵੀ ਆਪਾਂ ਪੂਸਾ 44 ਨੂੰ ਬਿਲਕੁਲ ਜਿਹੜਾ ਉਹ ਨਿਲ ਕਰਨਾ ਵਾ ਤੇ ਜਿਹੜੀ ਪੀ ਆਰ 126 ਥੱਲੇ ਏਰੀਆ ਜਿਹੜਾ ਉਹਨੂੰ ਵਧਾਉਣਾ ਵਾ।
ਹਾਂਜੀ। ਹਾਂਜੀ। ਵਧਾਉਣਾ, ਠੀਕ ਹੈ ਜੀ।
ਤਾਂ ਜੋ ਸਾਡੀ ਜਿਹੜੀ ਇੱਕ ਤਾਂ ਪਾਣੀ ਦੀ ਸਮੱਸਿਆ ਜਿਹੜੀ ਥੱਲੇ ਜਾ ਰਹੀ ਆ, ਉਹ ਘਟ ਸਕੇ, ਇੱਕ ਜਿਹੜੀ ਤੁਹਾਡੀ ਪਰਾਲੀ ਦਾ ਪ੍ਰਬੰਧਨ ਜਿਹੜਾ ਉਹ ਠੀਕ ਹੋ ਸਕੇ ਤੇ ਕਣਕ ਦੀ ਬਿਜਾਈ ਜਿਹੜੀ ਆ ਉਹਦੇ ਵਿੱਚ ਵਿੰਡੋ ਜਿਹੜਾ ਪੀਰੀਅਡ ਆ ਉਹ ਵੱਧ ਸਕੇ।
ਹਾਂਜੀ। ਉਹ ਸੌਖਾ ਹੋ। ਠੀਕ ਹੈ ਜੀ।
ਸੋ ਆਪਾਂ ਤਿੰਨਾਂ ਚੀਜ਼ਾਂ ਨੂੰ ਲੈ ਕੇ ਆਪਾਂ ਪੀ ਆਰ 126 ਦੀ ਕਿਸਮ ਥੱਲੇ ਜਿਹੜਾ ਵਾ ਉਹ ਐਰਕੀ ਏਰੀਆ ਵਧਾਵਾਂਗੇ।
ਪੂਸਾ 44 ਨੂੰ ਮਤਲਬ ਰੋਕਣ ਦਾ, ਬੈਨ ਕਰਨ ਦਾ ਮੁੱਖ ਕਾਰਨ ਇਹੀ ਹੈ ਜੀ?
ਬਿਲਕੁਲ ਬਿਲਕੁਲ। ਪੂਸਾ 44 ਜਿਹੜੀ ਆ ਤਕਰੀਬਨ ਜੇ ਜਿੱਦਾਂ ਮੈਂ ਗੱਲ ਕੀਤੀ ਹੈ ਕਿ 10 ਤੋਂ ਲੈ ਕੇ 11,000 ਹੈਕਟੇਅਰ ਰਕਬੇ ਦੇ ਵਿੱਚ ਪਿਛਲੇ ਸਾਲ ਕਾਸ਼ਤ ਕੀਤੀ ਗਈ ਸੀ।
ਠੀਕ ਹੈ ਜੀ।
ਐਰਕੀ ਜਿਹੜਾ ਸਾਡਾ ਟਾਰਗੇਟ ਹੈ ਕਿ ਇਹਨੂੰ ਆਪਾਂ ਜ਼ੀਰੋ ਤੇ ਲੈ ਕੇ ਜਾਈਏ।
ਠੀਕ ਹੈ ਜੀ।
ਕਿਉਂਕਿ ਪੰਜਾਬ ਸਰਕਾਰ ਵੱਲੋਂ ਇਹ ਬੈਨ ਹੋ ਗਿਆ, ਡਾਇਰੈਕਟਰ ਖੇਤੀਬਾੜੀ ਵਿਭਾਗ ਵੱਲੋਂ ਵੀ ਲੈਟਰ ਵੀ ਇਸ਼ੂ ਹੋ ਗਈ ਆ ਵੀ ਇਹਨੂੰ ਆਪਾਂ ਕਿਸੇ ਵੀ ਦੁਕਾਨ ਤੇ ਜਿਹੜਾ ਵਾ ਇਹਦਾ ਬੀਜ ਜਿਹੜਾ ਵਾ ਉਹ ਨਹੀਂ ਵਿਕਣਾ ਚਾਹੀਦਾ।
ਠੀਕ ਹੈ ਜੀ।
ਨਾ ਵਿਕਣ ਦਿੱਤਾ ਜਾਊਗਾ।
ਠੀਕ ਹੈ ਜੀ।
ਸੋ ਇਸ ਕਰਕੇ ਇਹਦੇ ਵਿੱਚ ਜਿਹੜੀ ਬੈਨ ਕਰਨ ਦੀ ਵਜ੍ਹਾ ਜੇ ਗੱਲ ਕਰੀਏ ਤੇ ਇਹ ਤਕਰੀਬਨ ਜਿਹੜੀ ਆ ਉਹ 145 ਦਿਨ ਜਾ ਕੇ, ਸੀਡ ਟੂ ਸੀਡ 145 ਤੋਂ ਲੈ ਕੇ 150 ਦਿਨ ਤੱਕ ਇਹ ਪੱਕਦੀ ਹੈ।
ਹਾਂਜੀ, ਮਗਰੋਂ ਆ ਕੇ ਮੌਸਮ ਠੰਡਾ ਹੋਣ ਨਾਲ ਹੋਰ ਵੀ ਦਿਨ ਕਈ ਵਾਰੀ ਵੱਧ ਲੈ
ਕਿਉਂਕਿ ਆਮ ਕਰਕੇ ਜਿਹੜੀ ਸ਼ੈਲਰ ਵਾਲਿਆਂ ਦੀ ਇਹ ਸ਼ਿਕਾਇਤ ਹੈ ਕਿ ਇਹਦੇ ਵਿੱਚ ਜਿਹੜੀ ਨਮੀ ਜਿਹੜੀ ਆ ਉਹ ਜ਼ਿਆਦਾ ਰਹਿੰਦੀ ਪਈ ਹੈ।
ਠੀਕ ਹੈ ਜੀ।
26 ਦੇ ਵਿੱਚ।
ਠੀਕ ਹੈ ਜੀ।
ਪਰ ਮੈਂ ਸ਼ੈਲਰ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਵਾਂ ਕਿ ਇਹਦੇ ਵਿੱਚ ਜਿਹੜੀ ਸਿਰਫ ਪੱਕਣ ਤੋਂ ਲੈ ਕੇ ਸੀਡ ਤੋਂ ਸੀਡ ਜਿਹੜੀ ਆ ਸਮਾਂ ਜਿਹੜਾ 126 ਦਾ ਵਾ, ਉਹ ਸਿਰਫ 120 ਤੋਂ 25 ਦਿਨ ਆ।
ਹਾਂਜੀ ਹਾਂ, ਇਹਦਾ ਘੱਟ ਆ, ਬਹੁਤ ਘੱਟ ਸਮਾਂ ਜੀ।
ਜੇ ਮੰਨ ਲਓ ਆਪਾਂ 10 ਜੁਲਾਈ ਨੂੰ ਵੀ ਟਰਾਂਸਪਲਾਂਟ ਕਰ ਦਈਏ ਤੇ ਤੁਹਾਡੀ 10 ਅਕਤੂਬਰ ਨੂੰ ਜਿਹੜੀ ਬੀਜ ਜਾਏਗੀ।
ਹਾਂਜੀ ਹਾਂ, ਤਿਆਰ ਹੋ ਜਾਣੀ। ਠੀਕ ਹੈ ਜੀ,
ਜਦੋਂ 10 ਅਕਤੂਬਰ ਨੂੰ ਬੀਜੀ ਗਈ, ਇਹਦਾ ਮਤਲਬ ਕਿ ਉਦੋਂ ਤੱਕ ਤੁਹਾਡਾ ਨਮੀ ਜਿਹੜੀ ਹੈ 1 ਅਕਤੂਬਰ ਨੂੰ ਤੁਹਾਡੀ ਸ਼ੁਰੂ ਹੁੰਦੀ ਆ ਜਿਹੜੀ ਆ ਮੰਡੀਕਰਨ ਦਾ ਜਿਹੜਾ ਸਿਲਸਿਲਾ ਵਾ, ਸਰਕਾਰੀ ਖਰੀਦ ਜਿਹੜੀ 1 ਅਕਤੂਬਰ ਸ਼ੁਰੂ ਹੁੰਦੀ ਹੈ ਤੇ 10 ਤੋਂ ਲੈ ਕੇ 20 ਅਕਤੂਬਰ ਤੱਕ ਨਮੀ ਜਿਹੜੀ ਬਿਲਕੁਲ ਤੁਹਾਡੀ ਕੰਟਰੋਲ 'ਚ ਹੁੰਦੀ ਹੈ।
ਠੀਕ ਹੈ ਜੀ। ਹਾਂਜੀ ਹਾਂ, ਮੰਡੀਆਂ। ਬਿਲਕੁਲ। ਹਾਂਜੀ ਹਾਂ, ਹਾਂਜੀ ਹਾਂ, ਡਾਊਨ ਆ ਜਾਂਦੀ। ਠੀਕ,
ਆਮ ਕਰਕੇ ਜਿਹੜੇ ਸ਼ੈਲਰ ਵਾਲੇ ਕਹਿੰਦੇ ਕਿ 10 ਨਵੰਬਰ ਤੋਂ ਬਾਅਦ ਜਿਹੜੀ ਸਾਡੀ ਨਮੀ ਜਿਹੜੀ ਹੈ 26 ਤੱਕ ਪਹੁੰਚ ਜਾਂਦੀ ਹੈ।
ਠੀਕ ਹੈ ਜੀ,
10 ਨਵੰਬਰ ਤੱਕ ਤਾਂ ਮਤਲਬ ਹੀ ਕੋਈ ਨਹੀਂ 126 ਦਾ ਜਿਹੜਾ ਵਾ ਕੋਈ ਖੇਤ ਖਾਲੀ ਰਹਿ ਜਾਵੇ, ਉਹ ਤੋਂ ਬਾਸਮਤੀ ਰਹਿ ਜਾਂਦੀ ਗੱਲ ਸਿਰਫ।
ਠੀਕ ਹੈ, ਠੀਕ ਹੈ ਜੀ, ਠੀਕ।
ਇਹਦੇ ਮੁਕਾਬਲੇ ਜੇ 126 144 ਪੂਸਾ 44 ਦੇ ਗੱਲ ਕਰੀਏ
ਹਾਂਜੀ
126 ਦੇ ਮੁਕਾਬਲੇ, ਤੇ 100 ਪੂਸਾ 44 ਦੇ ਵਿੱਚ ਤੁਸੀਂ ਦੇਖੋ ਕਿ ਉਹ ਇੱਕ ਤਾਂ ਉਹ 20 ਦਿਨ ਪਹਿਲਾਂ ਉਹਦੀ ਪਨੀਰੀ ਬੀਜ ਜਾਂਦੀ ਆ ਤੇ 20 ਦਿਨ ਬਾਅਦ ਹੀ ਪੱਕਦੀ ਪਈ।
ਹਾਂਜੀ, ਬਾਅਦ ਚ ਪੱਕਦੀ, ਸਮਾਂ ਬਹੁਤ ਹੈ ਜੀ।
ਇਨ ਬਿਟਵੀਨ ਦੇਖੋ ਕਿ ਉਹਦੇ ਵਿੱਚ ਝੁਲਸ ਰੋਗ, ਕਾਲਾ ਤੇਲਾ, ਕਾਲਾ ਤੇਲਾ ਬਹੁਤ ਪੈਂਦਾ ਵਾ, ਹਨਾ।
ਹਾਂਜੀ ਹਾਂ, ਕਾਲਾ ਤੇਲਾ ਬਹੁਤ ਆਉਂਦਾ ਜੀ। ਬਿਲਕੁਲ ਜੀ।
ਫਿਰ ਉਹਦੇ
ਇਸੇ ਕਰਕੇ ਕਿਸਾਨ ਵੀਰਾਂ ਨੇ ਪਿਛਲੇ ਸਾਲ ਡਾਕਟਰ ਸਾਹਿਬ ਬੀਜ ਵੀ ਇਹਦਾ ਕਈਆਂ ਨੇ ਝਾੜ ਕੇ ਨਹੀਂ ਰੱਖਿਆ ਗਾ।
ਹਾਂ ਝਾੜ ਨਹੀਂ ਫਿਰ ਉਹਦੇ 'ਚ ਪਾਣੀ ਵੱਧ ਲੱਗ ਰਿਹਾ, ਅੱਗੇ ਸਾਡਾ ਅੰਡਰਗਰਾਉਂਡ ਵਾਟਰ ਲੈਵਲ ਤੇ ਅੱਗੇ ਤੋਂ ਜਾ ਰਿਹਾ ਵਾ।
ਹਾਂਜੀ ਹਾਂ, ਬਿਲਕੁਲ।
ਫਿਰ ਉਹਦੀ ਜਿਹੜੀ ਤੁਹਾਡੀ ਪੂਸਾ ਪੀ ਆਰ 126 ਨਾਲੋਂ ਪਰਾਲੀ ਜ਼ਿਆਦਾ ਵਾ, ਉਹਦਾ ਪ੍ਰਬੰਧਨ ਕਰਨਾ ਬੜਾ ਔਖਾ ਵਾ।
ਥੱਲੇ ਜਾ ਰਹੇ, ਪਰਾਲੀ ਜ਼ਿਆਦਾ ਜੀ, ਬਹੁਤ ਦਿੱਕਤ ਆ।
ਫਿਰ ਉਹਦੇ ਵਿੱਚ ਸੁਪਰ ਸੀਡਰ ਨਾਲ ਜਾਂ ਉਹਨੂੰ ਜਿਹੜੀ ਜੇ ਬਿਜਾਈ ਕਰਦੇ ਆ, ਵਿੰਡੋ ਪੀਰੀਅਡ ਘੱਟ ਗਿਆ, ਕਿਉਂਕਿ ਉਹ ਜਦੋਂ ਪੱਕਣੀ ਲੇਟ ਜਾ ਕੇ ਆ, ਸਮਾਂ ਨਹੀਂ ਬਚਦਾ।
ਹਾਂਜੀ ਹਾਂ, ਘੱਟ ਗਿਆ ਜੀ, ਸਮਾਂ ਹੀ ਨਹੀਂ ਬਚਦਾ ਜੀ ਬਿਜਾਈ ਵਾਸਤੇ। ਬਿਲਕੁਲ
ਫਿਰ ਕਿਸਾਨ ਵੀ ਜਿਹੜਾ ਉਹ ਜਲਦੀ ਜਲਦੀ ਫਿਰ ਉਹ ਉਸ ਪਾਸੇ ਜਾਂਦਾ ਵਾ, ਅੱਗ ਲਾਉਣ ਮਗਰ ਜਾਂਦਾ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੋ ਇਸ ਕਰਕੇ ਜਿਹੜੀ ਆ ਇਹ ਪੰਜਾਬ ਸਰਕਾਰ ਵੱਲੋਂ ਬੈਨ ਕੀਤੀ ਗਈ ਆ।
ਠੀਕ ਹੈ ਜੀ,
ਇਹਦਾ ਜਿਹੜਾ ਬੀਜ ਜਿਹੜਾ ਵਾ ਉਹ ਇਹ ਹੀ ਪ੍ਰਬੰਧ ਕੀਤਾ ਜਾਊਗਾ ਕਿਤੇ ਵੀ ਜਿਹੜਾ ਉਹਦਾ ਬੀਜ ਨਾ ਵਿਕੇ।
ਬਿਲਕੁਲ
ਤੇ ਕਿਸਾਨਾਂ ਨੂੰ ਵੀ ਬੇਨਤੀ ਇਹੀ ਆ ਕਿ ਆਪਾਂ ਇਹਨੂੰ ਖਹਿੜਾ ਛੱਡ ਕੇ, ਕਿਉਂਕਿ ਸਾਡੇ ਕੋਲ ਜੇ ਪਾਣੀ ਬਚੂਗਾ, ਸਾਡਾ ਵਾਤਾਵਰਨ ਬਚੂਗਾ ਤੇ ਅਸੀਂ ਬਚ ਜਾਂਗੇ।
ਬਚੂਗਾ, ਬਿਲਕੁਲ ਬਿਲਕੁਲ।
ਜੇ ਸਾਡੇ ਦੋਵੇਂ ਚੀਜ਼ਾਂ ਜਿਹੜੀਆਂ ਨੇ ਸਾਡੀਆਂ ਖਤਮ ਹੋ ਗਈਆਂ ਤੇ ਮੇਰੇ ਖਿਆਲ ਸਾਨੂੰ ਬਹੁਤੇ ਲਾਲਚ ਵਿੱਚ ਆਉਣ ਦੀ ਬਜਾਏ ਉਹ ਉਧਰ ਜਾਣਾ ਚਾਹੀਦਾ ਕਿ ਜਿਹੜੇ ਸਾਡੇ ਖੇਤੀ ਲਾਗਤ ਖਰਚੇ ਘੱਟ ਹੋਣ ਦੇ ਬਾਵਜੂਦ ਸਾਨੂੰ ਵੱਧ ਪੈਦਾਵਾਰ ਮਿਲੇ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਜ਼ਿਆਦਾਤਰ ਕਿਸਾਨ ਵੀਰ ਵੀ ਇਹੀ ਚਾਹੁੰਦੇ ਆ ਵੀ ਪੀ ਆਰ ਕਿਸਮਾਂ ਲਾਈਏ ਅਸੀਂ, ਕਿਉਂਕਿ ਉਹ ਘੱਟ ਸਮੇਂ 'ਚ ਚੰਗਾ ਝਾੜ ਦੇਈ ਜਾਂਦੀਆਂ, ਖਰਚਾ ਵੀ ਨਹੀਂ ਹੁੰਦਾ।
ਬਿਲਕੁਲ।
ਪਰ ਉਹਨਾਂ 'ਚ ਇਹ ਚਿੱਤੀ ਸੀਗੀ ਜਿਹਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਇਹ ਪੂਸਾ 44 ਲਾਉਣ ਜਾਂ ਨਾ ਲਾਉਣ ਬਾਰੇ, ਉਹ ਆਪਾਂ ਦੱਸਤਾ ਕਿ ਜਿਹੜੀ ਬੈਨ ਹੋ ਗਈ ਆ। ਤੇ ਪੀ ਆਰ 126 ਦਾ ਇਹ ਸੀ ਕਿ ਸਾਡੀ ਵਿਕੂ ਜਾਂ ਨਹੀਂ ਵਿਕੂ, ਉਹ ਆਪਾਂ ਜਿਹੜੀਆਂ ਗੱਲਾਂ ਤਕਰੀਬਨ ਕਲੀਅਰ ਕਰਤੀਆਂ ਕਿ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈਗੀ।
ਹੂੰ ਹੂੰ
ਤਾਂ ਮੇਰਾ ਖਿਆਲ ਕਿਸਾਨ ਵੀਰ ਵੀ ਜਿਹੜੀ ਹੈਗੀ ਆ ਇਸ ਗੱਲ ਤੋਂ ਭਲੀ ਭਾਂਤ ਵਾਕਫ ਹੋ ਗਏ ਆ ਤੇ ਤੁਹਾਡੇ ਸਵਾਲਾਂ ਦਾ ਜਿਹੜਾ ਹੈਗਾ ਕਿਸਾਨ ਵੀਰੋ ਤਕਰੀਬਨ ਜਵਾਬ ਤੁਹਾਨੂੰ ਮਿਲ ਗਿਆ। ਸੋ ਹੋਰ ਕੋਈ ਕਿਸਾਨ ਆਪਣਾ ਡਾਕਟਰ ਸਾਹਿਬ ਤੁਹਾਡਾ ਕੋਈ?
ਇਹਦੇ ਵਿੱਚ ਇੱਕ ਹੋਰ ਗੱਲ ਹੈ ਕਿ ਜਿਹੜੀ ਮੰਨ ਲਓ ਅਸੀਂ ਜਿਹੜੀ ਹੁਣ ਜਿਹੜੀ ਆਮ ਕਰਕੇ ਜਿਹੜਾ ਇਸ਼ਤਿਹਾਰ ਜਿਹੜਾ ਦਿੱਤਾ ਜਾ ਰਿਹਾ ਉਹਨਾਂ ਕੋਲ, ਇਸ਼ਤਿਹਾਰ ਜਿਹੜਾ ਵਾ ਉਹ ਜੇਕਰ ਅੱਜ ਦੀ ਅਖਬਾਰ ਤੁਸੀਂ ਅੰਗਰੇਜ਼ੀ ਅਖਬਾਰ ਦੇਖੋ, ਟ੍ਰਿਬਿਊਨ ਦੇਖੋ, ਉਹਦੇ ਵਿੱਚ ਮਿਸਟਰ ਸੈਣੀ ਨੇ ਜਿਹੜੇ ਇਹਨਾਂ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਅਸੀਂ ਇਸ ਨਾਲ ਸਹਿਮਤ ਨਹੀਂ ਹੈਗੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਆ, ਅਸੀਂ ਨਹੀਂ ਕਿਸੇ ਨੂੰ ਨਹੀਂ ਕਹਿ ਰਹੇ, ਨਾ ਕਿਸੇ ਸਰਕਾਰੀ ਏਜੰਸੀ ਵੱਲੋਂ ਕਿਹਾ ਜਾ ਰਿਹਾ ਕਿ 126 ਦਾ ਜਿਹੜਾ ਵਾ ਉਹ ਨਾ ਬੀਜੋ, ਨਾ ਬੀਜੋ।
ਹਾਂਜੀ, ਠੀਕ ਹੈ ਜੀ, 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 ਠੀਕ ਹੈ ਜੀ। ਕਾਸ਼ਤ ਨਾ ਕੀਤੀ। ਠੀਕ ਹੈ ਜੀ, ਠੀਕ ਹੈ ਜੀ,
ਸਿਰਫ ਇੱਕ ਕੁਛ ਸੋ ਕਾਲਡ ਜਥੇਬੰਦੀਆਂ ਉਹਨਾਂ ਵੱਲੋਂ ਕੀਤਾ ਜਾ ਰਿਹਾ, ਪਤਾ ਨਹੀਂ ਕੌਣ ਆ।
ਠੀਕ ਹੈ ਜੀ,
ਬਟ ਉਹ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹਾ ਗੁੰਮਰਾਹ ਪੰਜਾਬ ਦੇ ਹਿੱਤ ਦੇ ਵਿੱਚ ਇਹੋ ਜਿਹਾ ਗੁੰਮਰਾਹਕੁੰਨ ਪ੍ਰਚਾਰ ਨਾ ਕਰੀਏ, ਕਿਉਂਕਿ ਸਰਕਾਰ ਨੇ ਖਰੀਦ ਕਰਨੀ ਆ ਤੇ ਜਿਹੜੀ ਕਿਸਾਨ ਨੂੰ ਜਿਹੜਾ ਵਾ ਉਹ ਘੱਟ ਪਾਣੀ ਦੇ ਲਾ ਕੇ ਵੀ, ਕਿਉਂਕਿ ਇਹਦੀ ਲਵਾਈ ਜਿਹੜੀ ਆ 10 ਜੇ 1 ਜੁਲਾਈ ਤੋਂ ਲੈ ਕੇ 10 ਜੁਲਾਈ ਤੱਕ ਕਰਦੇ ਹਾਂ, 10-15 ਜੁਲਾਈ ਤੱਕ, ਉਦੋਂ ਤੱਕ ਬਰਸਾਤਾਂ ਆ ਜਾਂਦੀਆਂ ਨੇ ਤੇ ਬਰਸਾਤਾਂ ਆ ਜਾਂਦੀਆਂ, ਪਾਣੀ ਸਾਨੂੰ ਕੱਢਣ ਦੀ ਲੋੜ ਨਹੀਂ ਸਰ, ਨਾਲ ਹੀ ਚੱਲ ਪੈਂਦਾ ਵਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂ, ਹਾਂਜੀ ਹਾਂ, ਬਰਸਾਤਾਂ ਆ ਜਾਂਦੀਆਂ ਜੀ, ਬਿਲਕੁਲ ਨਾਲ ਹੀ ਚੱਲ ਪੈਂਦਾ ਜੀ ਝੋਨਾ ਫਿਰ। ਹਾਂਜੀ ਹਾਂ,
ਸੋ ਇਸ ਕਰਕੇ ਉਹਦੇ 'ਚ ਕਿਉਂਕਿ ਇਹਦੀ ਜਿਹੜੀ ਪੱਕਣ ਦੀ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਿਰਫ 93 ਦਿਨ ਲੈਂਦੀ ਹੈ ਲਵਾਈ ਤੋਂ ਬਾਅਦ।
ਬਿਲਕੁਲ ਜੀ, ਬਿਲਕੁਲ ਜੀ,
ਤੇ ਦੂਜੀ ਮੈਂ ਇਹ ਗੱਲ ਕਰਦਾ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਹਦੇ ਵਿੱਚ ਜਿਹੜੀ ਤੁਹਾਡੀ ਜੋ ਪਨੀਰੀ ਦੀ ਉਮਰ ਜਿਹੜੀ ਆ, ਉਹ ਇਹ 'ਚ ਬੜੀ ਕਾਊਂਟ ਕਰਦੀ ਆ।
ਹਾਂਜੀ ਹਾਂ, ਬਿਲਕੁਲ ਜੀ, ਹਾਂਜੀ ਹਾਂ, ਠੀਕ ਹੈ ਜੀ,
ਜੇ ਤੇ ਅਸੀਂ ਇਹਦੇ ਤੋਂ ਵੱਧ ਝਾੜ ਲੈਣਾ ਵਾ, 30 ਤੋਂ 35 ਕੁਇੰਟਲ ਲੈਣਾ ਵਾ, ਫਿਰ ਹੁਣ ਇਹਦੀ ਜਿਹੜੀ ਬਿਜਾਈ, ਜਿਹੜੀ ਲਵਾਈ ਜਿਹੜੀ ਆ ਉਹ 10 ਜੁਲਾਈ ਤੋਂ 20 ਜੁਲਾਈ ਦੇ ਵਿੱਚ ਵਿੱਚ ਜਿਹੜੀ ਕਰਤੀ ਜਾਵੇ ਤੇ ਉਹ ਜ਼ਿਆਦਾ ਰਹੂਗੀ।
ਠੀਕ ਹੈ ਜੀ।
ਇਹਦਾ ਮਤਲਬ ਕਿ ਤਾਂ ਅਸੀਂ ਜੂਨ ਦੇ ਅਖੀਰ ਵਿੱਚ ਜਿਹੜੀ ਤੁਹਾਡੀ 20 ਜੂਨ ਤੱਕ, ਹਨਾ, 25 ਮਈ ਤੋਂ ਲੈ ਕੇ 20 ਜੂਨ ਤੱਕ ਪਨੀਰੀ ਬੀਜਦੀ ਹੈ।
20 ਜੂਨ, 25 ਜੂਨ ਨੂੰ ਪਨੀਰੀ ਬੀਜ ਗਏ ਜੀ, 20 ਜੂਨ, 15 ਜੂਨ। ਠੀਕ ਹੈ ਜੀ, ਹਾਂਜੀ ਹਾਂ,
ਉਸ ਤੋਂ ਬਾਅਦ ਜਦੋਂ ਤੁਹਾਡੇ 25 ਦਿਨ ਹੋ ਜਾਣ, ਬਿਜਾਈ ਨੂੰ 25 ਦਿਨ ਹੋ ਜਾਣ, ਤੇ ਫਿਰ ਉਹਦੀ ਬਿਜਾਈ ਕਰੀਏ, ਲਵਾਈ ਕਰੀਏ, ਤਾਂ ਜੋ ਸਾਡੀ ਜਿਹੜੀ ਉਮਰ ਜਿਹੜੀ ਆ ਉਹਦੀ ਉਮਰ ਜਿਹੜੀ 25 ਦਿਨ ਰਹਿਣ।
ਹਾਂਜੀ ਹਾਂ, ਠੀਕ ਹੈ ਜੀ, ਬਿਲਕੁਲ ਜੀ,
ਫਿਰ ਦੂਜੀ ਗੱਲ ਆ ਵੀ ਹੁਣ ਮੰਨ ਲਓ ਕਿਸੇ ਨੇ 20 ਕਿੱਲੇ ਬੀਜਣੀ ਆ, ਉਹ ਜਿਹੜਾ ਵਾ ਇੱਕ ਏਕੜ ਜਿਹੜਾ ਪਹਿਲਾ ਏਕੜ ਲਾਊਗਾ, ਅਖੀਰ ਏਕੜ ਲਾਊਗਾ, ਦੋਵਾਂ 'ਚ ਫਰਕ ਪੈ ਜਾਂਦਾ ਝਾੜ 'ਚ, ਪਨੀਰੀ ਵੱਡੀ ਹੋ ਜਾਂਦੀ ਆ।
ਠੀਕ ਹੈ ਜੀ, ਹਾਂਜੀ ਹਾਂ, ਉਹ ਪਨੀਰੀ ਵੱਡੀ ਹੋ ਜਾਂਦੀ ਹੈ ਜੀ। ਠੀਕ ਹੈ ਜੀ,
ਸੋ ਉਹਨੂੰ ਰੋਕਣ ਨੂੰ, ਉਹਨੂੰ ਮਤਲਬ ਕਿ ਮੱਦੇ ਰੱਖਦੇ ਹੋਏ ਜਿਹੜਾ ਪਨੀਰੀ ਦਾ ਜਿਹੜੀ ਉਮਰ ਜਿਹੜੀ 25 ਦਿਨ ਰੱਖਣ ਵਾਸਤੇ ਸਾਨੂੰ ਤੋੜਵੇਂ ਜਾਂ ਬਾੜੇ ਦੇ ਵਿੱਚ
ਹਾਂਜੀ, ਠੀਕ ਹੈ ਜੀ, ਰਕਬਾ ਵੰਡ ਕੇ ਪਨੀਰੀ ਬੀਜਣ ਜੀ।
ਰਕਬਾ ਵੰਡ ਕੇ ਪਨੀਰੀ ਬੀਜਣੀ ਚਾਹੀਦੀ ਹੈ।
ਠੀਕ ਹੈ ਜੀ, ਇੱਕ ਵਾਰੀ 5 ਕਿੱਲਿਆਂ ਦੀ ਬੀਜ ਲਈ, ਫਿਰ 10 ਦੀ।
ਫਿਰ ਇੱਕ ਕਿਸਮ ਥੱਲੇ ਸਾਰਾ ਰਕਬਾ ਨਹੀਂ ਬੀਜਣਾ ਚਾਹੀਦਾ।
ਠੀਕ ਹੈ ਜੀ,
ਜੇ ਮੰਨ ਲਓ 20 ਕਿੱਲੇ ਬੀਜਣੇ ਆ ਤੇ 20 ਕਿੱਲੇ ਦਾ ਮਤਲਬ ਕਿ ਤੁਸੀਂ 6 ਕਿੱਲੇ ਇੱਕ ਕਿਸਮ ਲੈ ਲਓ, 6 ਕਿੱਲੇ ਇੱਕ ਕਿਸਮ ਲੈ ਲਓ, 5 ਕਿੱਲੇ ਇੱਕ ਕਿੱਲੇ, ਕੁਝ ਬਾਸਮਤੀ ਲੈ ਲਓ, ਹਨਾ।
ਠੀਕ ਹੈ ਜੀ, ਕੁਛ ਬਾਸਮਤੀ ਲਾ ਲਓ। ਠੀਕ ਹੈ ਜੀ, ਹਾਂ ਬਿਲਕੁਲ
ਸੋ ਇਹਨਾਂ ਚੀਜ਼ਾਂ ਦਾ ਆਪਾਂ ਜੇ ਖਿਆਲ ਰੱਖਾਂਗੇ, ਕਿਉਂਕਿ ਇਹਦੇ ਵਿੱਚ ਦੇਖੀਏ ਤੇ ਸਾਡੀ ਜਿਹੜੇ ਕਿਸੇ ਕਿਸਮ ਦੀ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਝੱਟ ਪੱਕ ਜਾਂਦੀ ਹੈ,
ਬਿਲਕੁਲ ਜੀ, ਬਿਲਕੁਲ ਡਾਕਟਰ ਸਾਹਿਬ, ਕਿਸਾਨ ਦੇ ਤਾਂ ਇਹ ਪੱਖ ਦੀ ਕਿਸਮ ਆ ਜੀ, ਘੱਟ ਖਰਚੇ ਦੇ ਵਿੱਚ, ਘੱਟ ਸਮੇਂ ਦੇ ਵਿੱਚ, ਪਰਾਲੀ ਘੱਟ ਆ, ਸਾਂਭਣ ਦੀ ਕੋਈ ਦਿੱਕਤ ਨਹੀਂ ਹੈ, ਕਿਸਾਨ ਤਾਂ ਇਹਨੂੰ ਬੀਜ ਕੇ ਲਾ ਕੇ ਖੁਸ਼ ਹੈ ਜੀ ਬਹੁਤ ਜ਼ਿਆਦਾ।
ਪੱਕਦੀ ਕਿਸਮ। ਹਾਂ ਬਿਲਕੁਲ ਜੀ। ਸੋ ਇਸ ਕਰਕੇ ਇਹਦੇ 'ਚ ਕਿਸਾਨ ਵੀਰਾਂ ਨੂੰ ਕੋਈ ਕਿਸੇ ਵੀ ਦੁਚਿੱਤੀ 'ਚ ਪੈਣ ਦੀ ਲੋੜ ਨਹੀਂ ਆ।
ਠੀਕ ਹੈ ਜੀ,
ਬਜਾਏ ਕਿ ਆਪਾਂ ਕਿਸੇ ਨੂੰ, ਕਿਉਂਕਿ ਅੱਜ ਸਵੇਰੇ ਵੀ ਦੋ ਤਿੰਨ ਫੋਨ ਆਏ ਆ, ਅਸਲ ਸੈਲਰ ਵਾਲੇ ਕਹਿ ਰਹੇ ਖਰੀਦਣੀ ਹੈਗੀ, ਉਹ ਖਰੀਦ ਕਰਨੀ ਹੈ ਸਰਕਾਰ ਨੇ ਕਰਨੀ ਹੈ, ਏਜੰਸੀਆਂ ਨੇ ਕਰਨੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਵਿਨੀਤ ਕੁਮਾਰ ਵੱਲੋਂ ਵੀ ਜਿਹੜੀ ਆ ਇਹੀ ਹਦਾਇਤ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਜਿਹੜਾ ਕਿਸਾਨਾਂ ਤੱਕ ਪਹੁੰਚ ਕੇ ਆਪਾਂ ਜਿਹੜੀ 126 ਥੱਲੇ ਇਹ ਰਕਬਾ ਵਧਾਉਣਾ ਵਾ ਤੇ ਇਹਦਾ ਕਿ ਦਾਣਾ ਦਾਣਾ ਜਿਹੜਾ ਉਹ ਖਰੀਦਿਆ ਜਾਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਖਰੀਦਿਆ ਜਾਊ। ਇੱਕ ਡਾਕਟਰ ਸਾਹਿਬ ਹੋਰ ਜਿਹੜਾ ਜ਼ਰੂਰੀ ਸਵਾਲ ਹੈ ਕਿ ਜਿਵੇਂ PR ਕਿਸਮਾਂ ਨੇ, ਖਾਸ ਤੌਰ ਤੇ ਜਿਵੇਂ PR 126 ਕਿਸਮ ਤਾਂ ਕਿਸਾਨ ਵੀਰ ਲਾਉਂਦੇ ਆ, ਆਪਦੇ ਕੋਲੇ ਬੀਜ ਵੀ ਰੱਖਿਆ, PR 131 ਦੀ ਡਿਮਾਂਡ ਇਸ ਸਾਲ ਜਿਹੜੀ ਬੜੀ ਵਧੀ ਹੈ ਤੇ ਉਹਨਾਂ ਨੂੰ ਕਈ ਵਾਰ ਜਿਹੜਾ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਹੁਣ ਕਈ ਵਾਰ ਫੋਨ ਆ ਜਾਂਦੇ ਆ ਕਿ ਸਾਨੂੰ ਜਿਹੜਾ ਬੀਜ ਨਹੀਂ ਮਿਲ ਰਿਹਾ, ਤੇ ਉਹ ਜਿਹੜਾ ਹੈਗਾ ਬਾਹਰ ਬਾਜ਼ਾਰ ਦੇ ਵਿੱਚੋਂ ਲੈਣ ਦੀ ਕੋਸ਼ਿਸ਼ ਕਰਦੇ, ਬਾਜ਼ਾਰ ਦੇ ਵਿੱਚ ਉਪਲਬਧਤਾ ਹੋ ਜਾਂਦੀ ਹੈ ਬੀਜ ਦੀ, ਤੇ ਉਹਦੇ ਵਾਸਤੇ ਜਿਹੜਾ ਹੈਗਾ ਮਹਿਕਮਾ ਖੇਤੀਬਾੜੀ ਵੱਲੋਂ, ਜਿਹੜਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਉਪਰਾਲੇ ਕੀ ਨੇ ਤੇ ਕਿਸਾਨ ਵੀਰਾਂ ਨੂੰ ਕਿਹੜੀ ਗੱਲ ਦਾ ਖਾਸ ਨੁਕਤਿਆਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਜੀ ਕਿ ਉਹਨਾਂ ਨੂੰ ਜਿਹੜਾ ਸ਼ੁੱਧ ਬੀਜ ਮਿਲੇ ਤੇ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ?
ਸੋ ਡਾਕਟਰ ਗੁਰਵਿੰਦਰ ਸਿੰਘ ਜੀ, ਪਹਿਲੀ ਆਪਾਂ ਗੱਲ ਹੈ ਕਿ ਆਪਾਂ ਕਿਸਾਨਾਂ ਨੂੰ ਬੇਨਤੀ ਇਹੀ ਕਰਦੇ ਰਹਿੰਦੇ ਹਾਂ, ਹਰ ਵਾਰੀ ਕਰਦੇ ਹਾਂ ਕਿ ਕੋਈ ਵੀ ਨਵੀਂ ਜਦੋਂ ਕਿਸਮ ਆਉਂਦੀ ਹੈ, ਕਿਉਂਕਿ 3 ਸਾਲ ਹੋ ਗਏ ਉਹਨੂੰ ਕਿਸਮ ਆਈ ਨੂੰ, ਤੇ ਇਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਪਹਿਲੇ ਸਾਲ ਜਦੋਂ ਆਈ ਆ ਤੇ ਸਾਡੇ ਗੁਰਦਾਸਪੁਰ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਿਹੜਾ ਤੁਹਾਡਾ ਛੋਟੇ ਕੱਦ ਰਹਿ ਗਿਆ ਇਹ, ਹਨਾ, ਡਵਾਰਫਿੰਗ ਜਿਹੜੀ ਡਿਜ਼ੀਜ਼ ਆਈ, ਉਹਨੂੰ ਇਹਦੇ 31 ਤੇ ਵੀ ਸੀਗੀ।
ਹਾਂਜੀ, ਬਿਲਕੁਲ ਬਿਲਕੁਲ ਡਾਕਟਰ ਸਾਹਿਬ। ਹਾਂਜੀ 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 ਹਾਂਜੀ, ਠੀਕ ਹੈ ਜੀ,
ਸੋ ਬਜਾਏ ਕਿ ਆਪਾਂ ਡਿਮਾਂਡ ਵਧਾ ਦਈਏ, ਵੀ ਥੋੜਾ ਬੀਜ ਜਿੰਨਾ ਵੀ ਯੂਨੀਵਰਸਿਟੀ ਤੋਂ ਮਿਲਿਆ ਸੀ ਜਾਂ PAU ਦੇ ਕਿਸੇ ਭਰੋਸੇਮੰਦ ਸੋਰਸ ਤੋਂ ਮਿਲੇ।
ਹਾਂਜੀ, ਠੀਕ ਹੈ ਮਿਲੇ ਜੀ।
ਉਹਦੇ ਭਰੋਸੇਮੰਦ ਸੋਰਸ ਦਾ ਮਤਲਬ ਕਿ ਖੇਤੀਬਾੜੀ ਵਿਭਾਗ ਹੋ ਗਿਆ, ਯੂਨੀਵਰਸਿਟੀ ਹੋ ਗਈ, ਪਨਸੀਡ ਹੋ ਗਿਆ ਜਾਂ ਕੋਈ ਪ੍ਰਾਈਵੇਟ
ਠੀਕ ਹੈ ਜੀ। ਜਾਂ ਆਪਣੇ ਕਿਸੇ ਦੋਸਤ ਨੇ ਯੂਨੀਵਰਸਿਟੀ ਤੋਂ ਲਿਆ ਕੇ ਬੀਜਿਆ, ਆਪਾਂ ਨੂੰ ਪਤਾ ਵੀ ਉਹਨੇ ਲਿਆਂਦਾ। ਹਾਂਜੀ।
ਬਿਲਕੁਲ, ਉਹ ਵੀ ਹੋ ਸਕਦਾ ਵਾ।
ਹਾਂਜੀ।
ਉਹਦੇ ਤੁਸੀਂ ਬੀਜ ਬੀਜ ਕੇ ਫਿਰ ਉਹਦਾ ਬੀਜ ਵਧਾਓ।
ਬੀਜ ਵਧਾਈਏ।
ਮੰਨ ਲਓ ਆਪਾਂ ਅੱਧੇ ਕਿੱਲੇ ਦਾ ਲੈ ਲਿਆ, ਅੱਧੇ ਕਿੱਲੇ ਦਾ ਵਧਾ ਕੇ ਉਹਨੂੰ ਜਿਹੜਾ ਗਾਂਹ ਵਧਾਓ।
ਬਿਲਕੁਲ ਬਿਲਕੁਲ ਜੀ।
ਜੇ ਤੁਹਾਨੂੰ ਚੰਗਾ ਲੱਗਦਾ ਵਾ, ਜੇ ਉਹ ਝਾੜ ਚੰਗਾ ਦੇ ਰਿਹਾ, ਬਿਮਾਰੀ ਨਹੀਂ ਕੋਈ ਲੱਗ ਰਹੀ, ਤੇ ਫਿਰ ਵਧਾਓ, ਨਹੀਂ ਛੱਡ ਦਿਓ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਸੋ ਦੂਜੀ ਗੱਲ ਹੈ ਕਿ ਇਸ ਵੇਲੇ ਜਿਹੜਾ 131 ਦਾ ਕਾਫੀ ਡਿਮਾਂਡ ਜਿਹੜੀ ਆ ਉਹ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ।
ਹੈਗੀ। ਹਾਂਜੀ।
ਮੈਂ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਕਰਨਾ ਚਾਹਾਂਗਾ ਕਿ ਬਾਜ਼ਾਰ ਦੇ ਵਿੱਚ ਹੋ ਸਕਦਾ ਤੁਹਾਨੂੰ ਜਿਹੜਾ ਬੀਜ ਜਿਹੜਾ ਵਾ ਦੂਜਾ ਹੀ ਮਿਲ ਜਾਵੇ।
ਠੀਕ ਹੈ ਜੀ।
ਉਹਦੇ ਨਾਂ ਥੱਲੇ।
ਠੀਕ ਹੈ ਜੀ।
ਪਰ ਉਹਦੇ ਚ ਉਹਨੂੰ ਰੋਕਥਾਮ ਤੇ ਇਹੀ ਹੈ ਕਿ ਅਸੀਂ ਬਿੱਲ ਜ਼ਰੂਰ ਲਈਏ, ਪੱਕਾ ਬਿੱਲ ਜ਼ਰੂਰ ਲਈਏ।
ਪੱਕਾ ਬਿੱਲ ਲੈ, ਠੀਕ ਹੈ ਜੀ।
ਕਿਉਂਕਿ ਜਦੋਂ ਆਪਾਂ ਪੱਕਾ ਬਿੱਲ ਲਵਾਂਗੇ, ਕਿਸੇ ਦੀ ਹਿੰਮਤ ਨਹੀਂ ਹੋਏਗੀ ਤੁਹਾਨੂੰ ਜਿਹੜਾ ਵਾ ਉਹ ਕੋਈ ਖਰਾਬ ਬੀਜ ਦੇ ਦੇਵੇ।
ਠੀਕ ਹੈ ਜੀ।
ਜੇ ਬੀਜ ਕੋਈ ਪੱਕਾ ਬਿੱਲ ਦੇਣ ਤੋਂ ਇਨਕਾਰੀ ਹੁੰਦਾ ਵਾ, ਤਾਂ ਸਾਡੇ ਆਪਣੇ ਖੇਤੀਬਾੜੀ ਵਿਭਾਗ ਦੇ ਦਫ਼ਤਰ ਦੇ ਵਿੱਚ ਮੁੱਖ ਖੇਤੀਬਾੜੀ ਅਫਸਰ ਨੂੰ, ਖੇਤੀਬਾੜੀ ਅਫਸਰ ਨੂੰ, ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਦੱਸੋ ਵੀ ਮੈਂ ਇਹਦੇ ਕੋਲ ਬੀਜ ਖਰੀਦਾ, ਬਿੱਲ ਦੇਣ ਨੂੰ ਤਿਆਰ ਨਹੀਂ ਹੈਗਾ।
ਹਾਂਜੀ ਹਾਂ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਗੱਲ ਇਹ ਹੈ ਕਿ ਬੀਜ ਆਪਾਂ ਖਰੀਦਣਾ, ਬੀਜ ਖਰੀਦ ਕੇ ਆਪਾਂ ਨੂੰ ਜਦੋਂ ਘਰ ਲੈਂਦਾ, ਉਹਦੇ ਵਿੱਚੋਂ 1 ਕਿਲੋ ਬੀਜ, 1 ਕਿਲੋ ਬੀਜ, ਇੱਕ ਬੈਗ, ਇੱਕ ਬੈਗ ਤੇ ਨਾਲ ਬਿੱਲ, ਤਿੰਨ ਚੀਜ਼ਾਂ ਸਾਂਭ ਕੇ ਰੱਖਣੀਆਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਆਪਣੀਆਂ ਵੀ ਫਸਲ ਵੱਢਣ ਤੱਕ ਵੀ ਸਾਂਭ ਕੇ ਠੀਕ ਹੈ ਜੀ।
ਫਸਲ ਵੱਢਣ ਤੱਕ। ਤੋਂ ਕੱਲ ਨੂੰ ਜੇ ਮੰਨ ਲਓ ਬੀਜ ਕੋਈ ਮਾੜਾ ਨਿਕਲਦਾ ਵਾ, ਆਪਾਂ ਕੰਜ਼ਿਊਮਰ ਕੋਰਟ ਵਿੱਚ ਕੋਈ ਕੇਸ ਲਾਉਂਦੇ ਆ, ਤੇ ਕੰਜ਼ਿਊਮਰ ਕੋਰਟ ਤਿੰਨ ਤਿੰਨ ਚੀਜ਼ਾਂ ਮੰਗਦੀ ਆ, ਬੀਜ, 1 ਕਿਲੋ ਬੀਜ, ਬਿੱਲ ਤੇ ਬੈਗ।
ਠੀਕ ਹੈ ਜੀ। ਹਾਂਜੀ, ਠੀਕ ਹੈ। ਠੀਕ ਹੈ ਜੀ। ਹਾਂਜੀ, ਠੀਕ ਹੈ।
ਤਿੰਨ ਚੀਜ਼ਾਂ ਜੇ ਸਾਂਭ ਕੇ ਰੱਖੀਆਂ ਵਾ ਤੇ ਫਿਰ ਆਪਾਂ ਜਿਹੜਾ ਵਾ ਉਹ ਸੁਰੱਖਿਅਤ ਰਹਿੰਦੇ ਆ ਅਪ ਟੂ ਜਿਹੜਾ ਵਾ ਉਹ ਹਾਰਵੈਸਟਿੰਗ ਤੱਕ, ਕਟਾਈ ਤੱਕ।
ਠੀਕ ਹੈ, ਠੀਕ ਠੀਕ ਹੈ ਜੀ। ਇਹ ਕਿਸਾਨ ਵੀਰੋ ਜਿਹੜੇ ਜ਼ਰੂਰੀ ਨੁਕਤਾ, ਇਹਨੂੰ ਜ਼ਰੂਰ ਨੋਟ ਕੀਤਾ ਜਾਵੇ ਕਿ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਬੜੀ ਕੰਮ ਦੀ ਗੱਲ ਆ ਤੁਹਾਡੇ ਕਿ 1 ਕਿਲੋ ਬੀਜ ਜਿਹੜਾ ਆਪਾਂ ਬੀਜ ਖਰੀਦਿਆ, ਪੱਕਾ ਬਿੱਲ ਤੇ ਜਿਹੜੀ ਉਹ ਥੈਲੀ ਜਿਹਦੇ ਵਿੱਚ ਤੁਸੀਂ ਬੀਜ ਲਿਆਂਦਾ, ਉਹੀ ਜਿਹੜਾ
ਜੇ ਕਟਾਈ ਤੱਕ। ਸਾਂਭ ਕੇ ਰੱਖਿਆ, ਉਹ ਸਾਂਭ ਕੇ, ਕਿਉਂਕਿ ਜੇ ਉਹ ਨਹੀਂ ਸਾਡੇ ਕੋਲ ਹੋਏਗਾ ਤਾਂ ਅਸੀਂ ਕਿਸੇ ਵੀ ਕਿਸਮ ਨੂੰ ਕਿਸੇ ਕਿਤੇ ਕੋਈ ਨਹੀਂ ਆਪਾਂ ਨਹੀਂ ਕਰ ਸਕਦੇ, ਕੋਈ ਕਾਰਵਾਈ ਨਹੀਂ ਕਰ ਸਕਦੇ।
ਠੀਕ ਹੈ ਜੀ। ਇੱਕ ਡਾਕਟਰ ਸਾਹਿਬ ਹੋਰ ਦੱਸਿਓ, ਤੁਹਾਡੀ ਗੱਲ ਵਿੱਚ ਆ ਵੀ ਜਿਹੜਾ ਪੱਕਾ ਬਿੱਲ ਆ ਉਹਦਾ ਕਿਵੇਂ ਪਤਾ ਲੱਗੂ? ਕਈ ਵਾਰ ਕਿਸਾਨ ਵੀਰਾਂ ਨੂੰ ਕੋਈ ਪਰਚੀ ਮਿਲ ਜਾਂਦੀ ਕਿ ਪੱਕੇ ਬਿੱਲ ਤੇ ਕੀ ਉਹਦੇ ਲੋਟ ਨੰਬਰ ਵਗੈਰਾ ਲਿਖਿਆ ਹੁੰਦਾ?
ਬਿਲਕੁਲ ਬਿਲਕੁਲ, ਸਾਰਾ ਕੁਝ ਲਿਖਿਆ, ਡਿਟੇਲ ਚ ਲਿਖਿਆ ਹੁੰਦਾ ਨਾ।
ਠੀਕ ਹੈ ਜੀ।
ਦੁਕਾਨ ਦਾ ਨਾਮ ਲਿਖਿਆ ਹੋਊਗਾ, ਪਤਾ ਲਿਖਿਆ ਹੋਊਗਾ, ਥੱਲੇ ਕਾਲਮ ਬਣੇ ਆ ਪੂਰੇ।
ਠੀਕ ਹੈ ਜੀ।
ਕਿੱਥੋਂ ਸਾਰਾ ਕੁਛ।
ਉੱਪਰ ਲਾਇਸੈਂਸ ਨੰਬਰ ਲਿਖਿਆ ਹੋਊ। ਠੀਕ ਹੈ, ਠੀਕ ਹੈ ਜੀ।
ਤੇ ਉਹਦੀ ਜਿਹੜੀ ਬਿੱਲ ਬੁੱਕ ਦੀ ਜਿਹੜੀ ਬਿੱਲ ਬੁੱਕ ਆ ਉਹ ਵੈਰੀਫਾਈ ਹੋਊਗੀ ਖੇਤੀਬਾੜੀ ਦਫ਼ਤਰ।
ਠੀਕ ਹੈ, ਠੀਕ ਹੈ ਜੀ। ਉਹ ਪੱਕਾ ਬਿੱਲ ਹੁੰਦਾ।
ਹਨਾ, ਆਮ ਕਰਕੇ ਕੀ ਹੁੰਦਾ ਕਿ ਉਹ ਕੋਈ ਨਹੀਂ ਵੈਰੀਫਾਈ ਕੀਤੀ ਹੁੰਦੀ, ਪਹਿਲਾਂ ਵੈਰੀਫਾਈ ਕੀਤੀ ਹੋਏਗੀ, ਤਸਦੀਕ ਕੀਤੀ ਹੋਏਗੀ ਵੀ ਠੀਕ ਹੈ, ਇਹ ਜਿਹੜੀ ਆ ਉਹ ਇਸੇ ਦੁਕਾਨਦਾਰ ਰਿਲੇਟਡ, ਹਾਂ, detail।
ਹਾਂਜੀ। ਠੀਕ ਹੈ। ਠੀਕ ਹੈ। ਉਹ ਤੇ ਡਿਟੇਲ ਲਿਖੀ ਹੋਊ ਮਤਲਬ ਕਹਿਣ ਦਾ। ਠੀਕ ਹੈ ਜੀ।
ਸੋ ਇਸ ਕਰਕੇ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਦੋਂ ਵੀ ਤੁਸੀਂ ਬੀਜ ਖਰੀਦਣਾ, ਚਾਹੇ ਨਰਮੇ ਦਾ ਖਰੀਦਣਾ, ਚਾਹੇ ਤੁਸੀਂ ਇਹਦਾ ਬੀਜ ਝੋਨੇ ਦਾ ਖਰੀਦਣਾ, ਖਾਸ ਕਰਕੇ 131 ਦੀ ਮੈਂ ਗੱਲ ਕਰਦਾ ਪਿਆ ਵਾਂ ਵੀ 131 ਦਾ ਜਦੋਂ ਬੀਜ ਖਰੀਦਣਾ ਵਾ ਤਾਂ ਬਿੱਲ ਤੋਂ ਬਗੈਰ ਨਹੀਂ ਖਰੀਦਣਾ ਹੈਗਾ ਇਹ।
ਝੋਨੇ ਦਾ, ਹਾਂਜੀ। ਹਾਂਜੀ, ਠੀਕ ਹੈ ਜੀ।
ਜੇ ਤੁਹਾਨੂੰ ਕੋਈ ਨਹੀਂ ਦਿੰਦਾ ਬਿੱਲ ਤੇ ਲਿਖਤੀ ਰੂਪ ਦੇ ਵਿੱਚ ਸਾਨੂੰ ਦਿਓ, ਤੁਹਾਨੂੰ ਬਿੱਲ ਜ਼ਰੂਰ ਮਿਲੇਗਾ।
ਠੀਕ ਹੈ।
ਤੇ ਤੁਸੀਂ ਬੀਜ ਜਿਹੜਾ ਵਾ ਉਹ ਜਿਹੜਾ ਵਧੀਆ ਤੁਹਾਨੂੰ ਮਿਲ ਜਾਊਗਾ। ਤੇ ਜੇ ਤੁਹਾਡੇ ਕੋਲ ਤੁਹਾਨੂੰ ਲੱਗਦਾ ਕਿ ਮੇਰੇ ਦੋਸਤ ਮਿੱਤਰ ਨੇ ਕਿਸੇ ਨੇ ਬੀਜ ਲੈ ਕੇ ਪਿਛਲੇ ਸਾਲ ਜਾਂ ਉਹਨਾਂ ਕੋਲ 131 ਦਾ ਬੀਜ ਪਿਆ ਵਾ, ਫਿਰ ਤੁਸੀਂ ਥੋੜਾ ਬੀਜ ਲੈ ਕੇ ਉਹਨੂੰ ਬੀਜੋ,
ਹਾਂਜੀ, ਉਹਨੂੰ ਬੀਜ ਸਕਦੇ। ਠੀਕ ਹੈ ਜੀ। ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕਿਸਾਨ ਵੀਰਾਂ ਦੀ ਜਿਹੜੀ ਦੁਚਿੱਤੀ ਸੀਗੀ ਉਹਨੂੰ ਦੂਰ ਕੀਤਾ ਤੇ ਤੁਸੀਂ ਜਿਹੜੇ ਹੈਗੇ ਆ ਆਪਦਾ ਕੀਮਤੀ ਸਮਾਂ ਕੱਢ ਕੇ ਤੇ ਸਾਡੇ ਸਵਾਲਾਂ ਦਾ ਜਵਾਬ ਦਿੱਤਾ ਤੇ ਕਿਸਾਨ ਵੀਰਾਂ ਦੀ ਜਿਹੜੀ ਭਲਾਈ ਦੀ ਆਪਾਂ ਗੱਲ ਕੀਤੀ। ਬਹੁਤ ਬਹੁਤ ਧੰਨਵਾਦ।
Thank you.